ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਇਹ Skirt ਦੀ Cutting ਤੇ Stitching ਸਾਰੀ ਦੱਸਾਂਗੇ ਤੇ ਮੇਰੀ ਵੀਡੀਓ ਜਿਹੜੀ ਲਾਸਟ ਤੱਕ ਤੁਸੀਂ ਜ਼ਰੂਰ ਦੇਖਣੀ ਤੇ ਮੇਰੇ ਚੈਨਲ ਨੂੰ ਪਲੀਜ਼ ਜਿਹੜੇ ਨਵੇਂ ਆ ਤੇ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਇਹ ਆਪਾਂ Skirt ਦੀ ਤੁਹਾਨੂੰ ਫੁੱਲ Cutting ਤੇ Stitching ਪੂਰੀ ਵੀਡੀਓ ਡਿਟੇਲ ਦੇ ਵਿੱਚ, ਬਰੀਕੀ ਦੇ ਵਿੱਚ ਸਾਰੀ ਵੀਡੀਓ ਆਪਾਂ ਨੇ ਬਣਾਈ ਹੈ ਤੇ ਤੁਸੀਂ ਮੇਰੇ ਹੁਣ ਲਾਸਟ ਤੱਕ ਵੀਡੀਓ ਦੇਖਣੀ ਤੇ ਇਸ ਤਰ੍ਹਾਂ ਦੀ Skirt ਆਪਣੀ ਖੁਦ ਫੰਕਸ਼ਨ ਲਈ ਘਰੇ ਤਿਆਰ ਕਰ ਸਕਦੇ ਹੋ। ਇਹ ਆਪਾਂ ਜਾਗੋ ਤੇ ਵੀ ਪਾ ਸਕਦੇ ਹਾਂ ਤੇ ਆਪਾਂ ਪੈਲਸ ਵਿੱਚ ਵੀ। ਤੇ ਇਹਦੇ ਨਾਲ ਆਪਾਂ ਨੇ ਕੀਤੀ ਹੈ ਸ਼ਾਰਟ ਸ਼ਰਟ ਤਿਆਰ ਤੇ ਇਸ ਤਰ੍ਹਾਂ।
ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ Skirt ਬਣਾਉਣੀ ਤੇ ਘੱਗਰਾ ਵੀ, ਜਿਵੇਂ ਘੱਗਰਾ ਹੁੰਦਾ ਉਸੇ ਤਰੀਕੇ ਨਾਲ ਹੀ ਲੱਗਦੀ ਇਹ Skirt। ਤੇ ਆਪਾਂ ਨੇ ਇਹ ਜਿਹੜੀ ਪਣੇ ਲੋਟ ਇਸ ਤਰ੍ਹਾਂ ਲੰਬਾਈ ਜਿਹੜੀ ਇੱਦਾਂ ਲਾਉਣੀ ਹੁੰਦੀ ਇਹਦੀ। ਇਹ ਆਪਣਾ ਹੁੰਦਾ ਹੈਗਾ ਸਲਵਾਰ ਦਾ ਕੱਪੜਾ, ਜਿੰਨੀ ਸਲਵਾਰ ਦਾ ਕੱਪੜਾ ਹੁੰਦਾ ਉਸੇ ਦੀ ਬਣ ਜਾਂਦੀ Skirt। ਤੇ ਆਪਾਂ ਕੰਨੀ ਵਾਲੀ ਸਾਈਡ ਨੀਚੇ ਰੱਖ ਕੇ ਤੇ ਇਸ ਤਰੀਕੇ ਨਾਲ ਲੰਬਾਈ ਜਿਹੜੀ ਰੱਖ ਲੈਣੀ ਹੈ। ਲੰਬਾਈ ਜਿਹੜੀ ਇਹਦੀ ਰੱਖੀ ਦੀ ਹੈ, ਲੰਬਾਈ ਆਪਾਂ ਨੇ ਰੱਖਣੀ ਹੁੰਦੀ ਹੈ ਸਲਵਾਰ ਦੀ ਲੰਬਾਈ ਤੋਂ ਦੋ ਇੰਚ ਵੱਧ, ਠੀਕ ਹੈ। ਸਲਵਾਰ ਦੀ ਲੰਬਾਈ ਪੈਂਤੀ ਜਿਵੇਂ, ਤੇ ਆਪਾਂ ਨੇ ਇਹ ਸੈਂਤੀ ਇੰਚ ਤਿਆਰ ਕਰਨੀ ਹੈ, ਠੀਕ ਹੈ, Skirt. ਤੇ ਇਹਦੀ ਦੋ ਇੰਚ ਲੰਬੀ ਹੁੰਦੀ ਹੈ ਕਿਉਂਕਿ ਇਹ ਆਪਣੇ ਪੈਰਾਂ ਤੱਕ ਹੁੰਦੀ ਹੈ ਤੇ ਸਲਵਾਰ ਆਪਣੇ ਐਂਕਲ ਤੱਕ ਹੁੰਦੀ ਹੈ, ਉੱਚੀ ਹੁੰਦੀ ਹੈ। ਤਾਂ ਇੱਦਾਂ ਆਪਾਂ ਨੇ ਇਹ ਜਿਹੜੀ ਸੈਂਤੀ ਇੰਚ ਆਪਾਂ ਨੇ ਇਹ ਲੰਬਾਈ ਇਹਦੀ ਰੱਖਣੀ ਹੈ ਤੇ ਆਪਾਂ ਨੇ ਦੋ ਇੰਚ ਜਿਹੜਾ ਇਹਦਾ ਸਿਲਾਈ ਦਾ ਇਹਦੇ ਵਿੱਚ ਰੱਖਣਾ, ਠੀਕ ਹੈ। ਤੇ ਇਹ ਆਪਾਂ ਨੇ ਉਨਤਾਲੀ ਇੰਚ ਦੇ ਹਿਸਾਬ ਨਾਲ ਸਾਢੇ ਉਨਤਾਲੀ, ਦੋ ਢਾਈ ਇੰਚ, ਅੱਧਾ ਇੰਚ ਆਪਣਾ ਉੱਪਰ ਵੀ ਆਉਣਾ ਤੇ ਇੱਦਾਂ ਆਪਾਂ ਨੇ ਇਹ ਸਾਢੇ ਉਨਤਾਲੀ ਇੰਚ ਜਾਣੀ ਆਪਾਂ ਨੇ ਇਸ ਤਰੀਕੇ ਨਾਲ ਇੱਧਰ ਕਰਕੇ ਤੇ ਉੱਪਰਲੀ ਸਾਈਡ ਤੋਂ ਆਪਾਂ ਇੰਨਾ ਆਪਣਾ ਕੱਪੜਾ ਜਿਹੜਾ ਲਾ ਲੈਣਾ ਉੱਪਰਲੀ ਸਾਈਡ ਤੋਂ। ਇਹ ਲੰਬਾਈ ਤੋਂ ਨਾਲ ਤਾਂ ਵੱਧ ਆ, ਨਾਲੇ ਆਪਣੀ ਜਿਹੜੀ ਇਹਦੀ ਬੈਲਟ ਬਣੂਗੀ ਇਹਦੇ ਵਿੱਚ ਫਿਰ ਆਪਾਂ ਨਾਲੇ ਇਲਾਸਟਿਕ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਉੱਪਰਲੀ ਸਾਈਡ ਤੋਂ ਕੰਨੀ ਵੱਲੋਂ ਇਹ ਲਾ ਲੈਣੀ ਹੈ ਤੇ ਜਿੰਨਾ ਆਪਣਾ ਤਿੰਨ ਮੀਟਰ ਕੱਪੜਾ ਹੈ, ਤਿੰਨ ਆ ਪੌਣੇ ਤਿੰਨ ਹੈ, ਤੇ ਇਹਨੂੰ ਆਪਾਂ ਇੱਦਾਂ ਹੀ ਸਾਰੇ ਨੂੰ ਹੀ ਲਾ ਕੇ ਤੇ ਇਹਦੀ ਆਪਾਂ ਫਿਰ ਵਲ ਪਾ ਕੇ Skirt ਤਿਆਰ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਆਪਾਂ ਵਲ ਪਾ ਕੇ ਜਿਵੇਂ Skirt ਜਿਹੜੀ ਕਿੱਦਾਂ ਤਿਆਰ ਕਰਨੀ ਹੈ। Cutting ਆਪਾਂ ਬਸ ਇਹਦੀ ਇਸੇ ਤਰੀਕੇ ਨਾਲ ਹੀ ਕਰਨੀ ਹੈ ਤੇ ਇਹਦੀ ਆਪਾਂ ਤੁਹਾਨੂੰ Stitching ਵੀ ਦੱਸਾਂਗੇ। ਤੇ ਇਹ ਆਪਾਂ ਨੇ ਇੱਦਾਂ ਹੀ Cutting ਕਰ ਲੈਣੀ ਹੈ ਤੇ ਇਹ Cutting ਇਹਦੀ ਹੋ ਗਈ। ਹੁਣ ਆਪਾਂ ਲਾਈਨਿੰਗ ਦੀ Cutting ਕਰਨੀ। ਲਾਈਨਿੰਗ Cutting ਕਰਨ ਲਈ ਇਹ ਆਪਾਂ ਨੇ ਕੰਨੀ ਵਾਲੀ ਸਾਈਡ ਇਹਦੀ ਵੀ ਨੀਚੇ ਰੱਖੀ ਹੈ ਤੇ ਇਹਦੀ ਲੰਬਾਈ ਆਪਾਂ ਉਹਦੇ ਨਾਲੋਂ ਘੱਟ ਰੱਖਣੀ ਹੈ। ਇਹ ਲੰਬਾਈ ਆਪਾਂ ਰੱਖੀ ਹੈ ਚੌਂਤੀ ਇੰਚ, ਠੀਕ ਹੈ, ਕਿਉਂਕਿ ਇਹ ਨੀਚੇ ਤੱਕ ਨਹੀਂ ਹੁੰਦੀ, ਇਹ ਆਪਾਂ ਥੋੜ੍ਹੀ ਜਿਹੀ ਉੱਚੀ ਰੱਖਣੀ ਹੁੰਦੀ ਹੈ ਤੇ ਉਹਦੀ ਆਪਾਂ ਜਿਹੜੀ ਵੱਧ ਲੰਬਾਈ ਰੱਖਣੀ ਹੁੰਦੀ ਹੈ ਤਾਂ ਕਿ ਆਪਣਾ ਨੀਚੇ ਤੋਂ ਫੋਲਡ ਜ਼ਿਆਦਾ ਹੋ ਜੇ ਤੇ ਉਹਦੇ ਨਾਲ ਆਪਣੀ ਫਿਰ ਥੱਲੇ ਨੂੰ ਭਾਰੀ ਲੱਗਦੀ ਹੈ, ਥੱਲੇ ਨੂੰ ਜਾਣੀ ਆਪਾਂ ਲੈਸ ਵਗੈਰਾ ਲਾਉਣੇ ਆ ਤੇ ਆਪਾਂ ਨੂੰ ਬੁਕਰਮ ਵਗੈਰਾ ਨੀਚੇ ਲਾਉਣ ਦੀ ਲੋੜ ਨਹੀਂ ਤੇ ਆਪਣਾ ਫੋਲਡ ਵੱਧ ਹੋ ਜਾਂਦਾ, ਠੀਕ ਹੈ। ਤਾਂ ਕਰਕੇ ਉਹਦੀ ਲੰਬਾਈ ਜ਼ਿਆਦਾ ਰੱਖ ਲਈਦੀ ਹੈ। ਤੇ ਹੁਣ ਆਪਾਂ ਜਿਹੜੀ ਇਹਦੀ ਲੰਬਾਈ ਆਪਾਂ ਚੌਂਤੀ ਰੱਖੀ ਹੈ, ਠੀਕ ਹੈ, ਇਹ ਆਪਾਂ ਥੋੜ੍ਹੀ ਉੱਚੀ ਰੱਖਣੀ ਆ। ਉੱਪਰ ਇਹਦੀ ਇਲਾਸਟਿਕ ਪੈਣਾ ਜਿਹੜਾ ਉਹ ਆਪਣਾ ਨਾਲ ਅਟੈਚ ਹੋ ਜਾਣਾ ਤੇ ਆਪਣੀ ਜਿਹੜੀ ਇਹ ਇੰਨੀ ਆਪਾਂ ਨੂੰ ਬਹੁਤ ਹੈ। ਹੁਣ ਆਪਾਂ ਨੇ ਇਹਦੀ ਜਿਹੜੀ ਚੌੜਾਈ ਰੱਖਣੀ ਆ, ਇਦਾਂ ਆਪਾਂ ਨੇ ਦੂਹਰਾ ਕੱਪੜਾ ਕਰ ਲਿਆ, ਠੀਕ ਹੈ। ਦੂਹਰਾ ਕੱਪੜਾ ਕਰਕੇ ਇਸ ਤਰ੍ਹਾਂ, ਤੇ ਇਹ ਆਪਾਂ ਬਾਈ ਇੰਚ ਇੱਥੋਂ ਲੈ ਲੈਣਾ, ਬਾਈ ਇੰਚ ਘੇਰ। ਤੇ ਉੱਪਰਲੀ ਸਾਈਡ ਆਪਾਂ ਜਿੰਨੀ ਆਪਾਂ ਨੇ ਬੈਲਟ ਆਪਣੀ ਹੈਗੀ ਸਲਵਾਰ ਦੀ, ਉਹਦੇ ਹਿਸਾਬ ਨਾਲ ਉੱਪਰਲੀ ਸਾਈਡ ਇੱਥੇ ਨਿਸ਼ਾਨ ਲਾਵਾਂਗੇ ਗੋਲ ਸਾਈਡ ਤੋਂ। ਬੈਲਟ ਆਪਣੀ ਹੈਗੀ ਆ ਬਾਈ ਇੰਚ, ਠੀਕ ਹੈ, ਤੇ ਆਪਾਂ ਇੱਥੇ ਬਾਈ ਤੇ ਨਿਸ਼ਾਨ ਇੱਕ ਲਾਵਾਂਗੇ, ਠੀਕ ਹੈ। ਬਾਈ ਇੰਚ ਤੇ ਨਿਸ਼ਾਨ ਲਾ ਕੇ ਤੇ ਇਹ ਇਹਦੇ ਵਿੱਚ ਆਪਾਂ ਚਾਰ ਤਿੰਨ ਜਾਂ ਚਾਰ ਇੰਚ ਐਕਸਟਰਾ ਰੱਖਣਾ, ਠੀਕ ਹੈ। ਇਸ ਤੋਂ ਵੱਧ ਨਹੀਂ, ਆਪਾਂ ਥੋੜ੍ਹੇ ਥੋੜ੍ਹੇ ਵਾਲ ਪਾਉਣੇ, ਆਪਾਂ ਚਾਰ ਇੰਚ ਐਕਸਟਰਾ ਰੱਖਾਂਗੇ। ਤੇ ਇਹਨੂੰ ਆਪਾਂ ਫਿਰ ਇਸ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਲਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਨਿਸ਼ਾਨ ਲਾ ਕੇ ਲਾਈਨਿੰਗ ਜਿਹੜੀ ਆਪਾਂ ਇਦਾਂ ਕੱਟ ਕਰ ਲੈਣੀ ਹੈ, ਕਿਉਂਕਿ ਇਹ ਜਿਹੜਾ ਸਟੱਫ ਮੋਟਾ ਹੈ, ਜੇ ਆਪਣੀ ਫੁੱਲ ਵੈਲ ਦੀ ਲਾਈਨਿੰਗ ਆਪਾਂ ਪੂਰੇ ਸੂਟ ਤੇ ਓਨੀ ਲਾਈਨਿੰਗ ਲਾ ਸਕਦੇ, ਪੂਰੀ ਸੌਰੀ Skirt ਤੇ ਜਿਹੜੀ ਪੂਰੀ ਲਾਈਨਿੰਗ ਆਪਾਂ ਜਿੰਨਾ ਮਤਲਬ ਕਮੀਜ਼ ਸਲਵਾਰ ਦਾ ਕੱਪੜਾ ਓਨੀ ਆਪਾਂ ਹੀ ਫੁੱਲ ਵੈਲ ਦੀ ਲਾਈਨਿੰਗ ਜਿਹੜੀ ਲਾ ਸਕਦੇ ਹਾਂ। ਉਹਦੇ ਨਾਲ ਆਪਣੇ ਵਾਲ ਜਿਹੜੇ ਜ਼ਿਆਦਾ ਮੋਟੇ ਨਹੀਂ ਬਣਦੇ। ਤੇ ਇਹ ਜਿਹੜਾ ਸਟੱਫ ਜ਼ਿਆਦਾ ਮੋਟਾ ਟਾਪਟੇ ਟਾਪਟਾ, ਤੇ ਇਹਦੇ ਨਾਲ ਕੀ ਹੁੰਦਾ, ਆਪਣੇ ਜਿਹੜੇ ਵਾਲ ਜ਼ਿਆਦਾ ਮੋਟੇ ਬਣ ਜਾਂਦੇ, ਤਾਂ ਕਰਕੇ ਆਪਾਂ ਇੱਥੋਂ ਇਹਦਾ ਘੱਟ ਰੱਖਣਾ, ਤਾਂ ਕਿ ਆਪਣੇ ਵਿਰਲੇ ਵਿਰਲੇ ਇੱਕ ਦੋ ਵਾਲ ਹੀ ਪਾਉਣੇ ਆ। ਤੇ ਇਹ ਇਹਦੇ ਵਾਲ ਅਲੱਗ ਪਾਵਾਂਗੇ ਤੇ ਉਹਦੇ ਵਾਲ ਆਪਾਂ ਅਲੱਗ ਪਾਉਣੇ ਆ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਇੱਕ ਲਾਈਨਿੰਗ ਦੀ ਕਟਿੰਗ ਕਰ ਲੈਣੀ Skirt ਦੀ, ਠੀਕ ਹੈ। ਹੁਣ ਆਪਾਂ ਇੱਥੋਂ ਰੱਖ ਕੇ ਇਹਨੂੰ ਇਸ ਤਰ੍ਹਾਂ ਹੀ ਕੱਟ ਕਰ ਦੇਣਾ। ਇਹ ਆਪਣੀ Skirt ਦੇ ਵਿੱਚ ਲਾਈਨਿੰਗ ਜਿਹੜੀ ਆ ਥੋੜੀ ਜਿਹੀ ਇਦਾਂ ਘੱਟ ਲਾਵਾਂਗੇ, ਤੇ ਜਿਹੜੀ ਫੁੱਲ ਵੈਲ ਦੀ ਲਾਈਨਿੰਗ ਆਪਾਂ ਲਾਉਣੀ ਹੋਵੇ ਉਹ ਆਪਾਂ ਜਿੰਨੀ ਆਪਾਂ ਦੂਸਰਾ ਕੱਪੜਾ ਓਨੀ ਰੱਖਾਂਗੇ, ਠੀਕ ਹੈ ਜੀ। ਹੁਣ ਆਪਣੇ ਇਦਾਂ ਕਟਿੰਗ ਹੋ ਗਈ, ਇੱਥੇ ਆਪਾਂ ਲਾ ਲਾਂਗੇ ਕੱਟ ਇੱਕ, ਇੱਥੇ ਕੱਟ ਲਾ ਕੇ ਇਹ ਆਪਣਾ ਸੈਂਟਰ ਆ ਗਿਆ ਤੇ ਇਦਾਂ ਆਪਣਾ ਖੁੱਲ ਜਾਣਾ ਇਹਨੇ, ਠੀਕ ਹੈ, Skirt ਦੇ। ਤੇ ਇਹਦੇ ਆਪਾਂ ਛੋਟੇ ਛੋਟੇ ਵਾਲ ਪਾਵਾਂਗੇ ਇੱਕ ਦੋ, ਉਹ ਆਪਾਂ ਤੁਹਾਨੂੰ ਸਟਿਚਿੰਗ 'ਚ ਦੱਸਾਂਗੇ। ਤੇ ਬਸ ਇਸ ਤਰੀਕੇ ਨਾਲ ਹੀ ਆਪਾਂ ਇਹਦੀ ਜਿਹੜੀ ਕਟਿੰਗ ਕਰ ਲੈਣੀ ਹੈ। ਇਹ ਹੋ ਗਈ ਆਪਣੀ ਲਾਈਨਿੰਗ ਦੀ, ਤੇ ਇਹ ਆਪਣੀ ਬਸ ਕੱਪੜਾ ਜਿਹੜਾ ਇਦਾਂ ਹੀ ਆਪਾਂ ਲਾ ਲੈਣਾ ਇੱਕ ਵਾਰੀ। ਹੁਣ ਆਪਾਂ ਤੁਹਾਨੂੰ ਇਹਨੂੰ ਦੱਸਾਂਗੇ ਵਲ ਪਾ ਕੇ ਸਾਰਾ ਇਹ ਤਿੰਨ ਮੀਟਰ ਦਾ ਤਿੰਨ ਮੀਟਰ ਇਸ ਤਰ੍ਹਾਂ ਆਪਾਂ ਕੱਪੜਾ ਰੱਖ ਕੇ ਤੇ ਬਸ ਉੱਪਰੋਂ ਲਾ ਲੈਣਾ, ਠੀਕ ਹੈ। ਤੇ ਇਹਦੀ Skirt ਤਿਆਰ ਕਰਾਂਗੇ। ਤੇ ਹੁਣ ਆਪਾਂ ਕਰਦੇ ਇਹਦੀ ਸਟਿਚਿੰਗ। ਹਾਂਜੀ, ਹੁਣ ਆਪਾਂ ਕਰਾਂਗੇ ਇਹ Skirt ਦੀ ਸਿਲਾਈ, ਠੀਕ ਹੈ। ਤੇ ਆਪਾਂ ਨੇ ਜਿਹੜੀ ਇਹ ਕਟਿੰਗ ਕੀਤੀ ਸੀ, ਆਪਾਂ ਨੇ ਇਹ ਕੱਪੜਾ ਸਾਰਾ ਅੱਧ ਕਰ ਲਿਆ, ਠੀਕ ਹੈ। ਜਿੰਨਾ ਆਪਣੇ ਕੋਲ ਕੱਪੜਾ ਸੀਗਾ ਇਹ ਕਟਿੰਗ ਕੀਤਾ ਤੇ ਉਹਦਾ ਆਪਾਂ ਨੇ ਇਸ ਤਰ੍ਹਾਂ ਅੱਧ ਕਰਕੇ ਤੇ ਇੱਥੇ ਕੱਟ ਲਾ ਲਿਆ। ਇਹ ਦੇਖ ਸਕਦੇ ਤੁਸੀਂ, ਆਪਾਂ ਤੁਹਾਨੂੰ ਦਿਖਾਉਣੇ ਆ। ਇਦਾਂ ਆਪਾਂ ਨੇ ਲਾ ਲਿਆ ਇੱਧਰਲੀ ਸਾਈਡ ਕੱਟ, ਇੱਥੇ ਆ ਰਿਹਾ।
ਇਹ ਇੱਦਾਂ ਆਪਾਂ ਨੇ ਤੇ ਇੱਥੇ ਆਪਾਂ ਇਸ ਤਰ੍ਹਾਂ ਨਿਸ਼ਾਨ ਵੀ ਲਾ ਸਕਦੇ ਹਾਂ ਤੇ ਇਹਨੂੰ ਆਪਾਂ ਫਿਰ ਇੱਦੋਂ ਵੀ ਦੂਹਰਾ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਜਿੱਥੇ ਆਪਾਂ ਕੱਟ ਲਾ ਲਿਆ, ਫਿਰ ਇਹਨੂੰ ਇੱਦਾਂ ਦੂਹਰਾ ਕਰਕੇ ਤੇ ਇਹਦੇ ਇੱਕ ਇੱਕ ਕੱਟ ਇੱਥੇ ਹੋਰ ਲਾਵਾਂਗੇ, ਠੀਕ ਹੈ ਜੀ। ਇੱਥੇ ਆਪਾਂ ਇੱਕ ਹੋਰ ਲਾਵਾਂਗੇ ਕੱਟ। ਇਹ ਆਪਾਂ ਕੱਟ ਕਿਉਂ ਲਾਉਣੇ ਆ? ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਵਲ ਪਾਉਣੇ ਆ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਵਲ ਜਿਹੜੇ ਆਪਾਂ ਨੂੰ ਸਾਰੇ ਵਲ ਪਾ ਕੇ ਦੁਬਾਰਾ ਉਧੇੜਨੇ ਨਹੀਂ ਪੈਂਦੇ, ਤੇ ਇਹਦੇ ਨਾਲ ਆਪਾਂ ਨੂੰ ਸ਼ੁਰੂ 'ਚ ਹੀ ਪਤਾ ਲੱਗ ਜਾਂਦਾ ਵੀ ਆਪਣੇ ਵਲ ਜਿਹੜੇ ਸਹੀ ਪੈ ਰਹੇ ਜਾਂ ਨਹੀਂ ਪੈ ਰਹੇ ਸਹੀ, ਹੈ ਨਾ। ਤੇ ਇਹਦਾ ਆਪਾਂ ਸਿੱਧਾ ਪੁੱਠਾ ਇੱਕ ਵਾਰੀ ਚੈੱਕ ਕਰ ਲੈਣਾ ਤੇ ਜਿਹੜਾ ਪਾਸਾ ਸਿੱਧਾ ਉਹ ਆਪਾਂ ਰੱਖਾਂਗੇ ਉੱਪਰਲੀ ਸਾਈਡ ਤੇ ਇੱਥੋਂ ਵਲ ਆਪਾਂ ਕਰਾਂਗੇ ਸ਼ੁਰੂ, ਠੀਕ ਹੈ। ਜਿਹੜਾ ਆਪਣਾ ਪਹਿਲਾ ਕੱਟ ਆਊਗਾ ਇੱਥੋਂ ਰੱਖ ਕੇ ਇੱਥੋਂ ਤੱਕ ਆਪਣੇ ਜਿਹੜੇ ਗਿਆਰਾਂ ਇੰਚ 'ਚ ਵਲ ਚਾਹੀ ਗਿਆਰਾਂ ਇੰਚ ਬਣਨਾ ਚਾਹੀਦਾ, ਠੀਕ ਹੈ। ਜੇ ਆਪਣਾ ਇੰਨੇ ਵਿੱਚ ਗਿਆਰਾਂ ਇੰਚ ਬਣ ਗਿਆ ਤਾਂ ਆਪਣਾ ਮਤਲਬ ਕਿ ਸਹੀ ਵਲ ਪੈ ਰਹੇ ਆ ਤੇ ਫਿਰ ਆਪਾਂ ਨੂੰ ਬਾਅਦ ਵਿੱਚ ਉਧੇੜਨੇ ਨਹੀਂ ਪੈਂਦੇ, ਠੀਕ ਹੈ। ਤੇ ਇੱਥੋਂ ਹੀ ਆਪਾਂ ਨੂੰ ਪਤਾ ਲੱਗ ਜੂ ਕਿੱਡੇ ਕਿੱਡੇ ਵਲ ਚੱਕਣੇ ਗਿਆਰਾਂ ਤੇ, ਠੀਕ ਹੈ। ਤੇ ਤੇ ਇੱਦਾਂ ਤੁਸੀਂ ਕਰ ਸਕਦੇ ਜੇ, ਇਦੋਂ ਵੀ ਸੌਖਾ ਤਰੀਕਾ ਕਰਨਾ ਤੁਸੀਂ ਤੇ ਇਹਦੇ ਇਹ ਕੱਟ ਤੋਂ ਫਿਰ ਇੱਕ ਕੱਟ ਲਾ ਲਓ ਇੱਥੇ, ਠੀਕ ਹੈ। ਇਹਦੇ ਨਾਲ ਕੀ ਹੋਊਗਾ, ਤੁਹਾਨੂੰ ਬਹੁਤ ਘੱਟ ਵਾਲ ਉਧੇੜਨੇ ਪੈਣਗੇ ਤੇ ਆਪਾਂ ਨੂੰ ਜਲਦੀ ਪਤਾ ਲੱਗ ਜੂ ਕਿੱਡੇ ਕਿੱਡੇ ਆਪਣੇ ਵਾਲ ਜਿਹੜੇ ਚੱਕਣੇ ਪੈਣੇ ਆ ਇਹ, ਠੀਕ ਹੈ। ਨਹੀਂ ਆਪਾਂ ਨੂੰ ਪਤਾ ਨਹੀਂ ਲੱਗਦਾ Skirt ਦੇ ਵਾਲ ਆਪਾਂ ਕਿੰਨੇ ਚੱਕ ਗਏ, ਹਨਾ। ਇਹ ਆਪਾਂ ਫਿਰ ਪਹਿਲਾਂ ਤਾਂ ਇਹਦਾ ਅੱਧ ਕਰਕੇ ਲਾ ਲਿਆ, ਫਿਰ ਉਦੋਂ ਉਹਨੂੰ ਡਬਲ ਕਰਕੇ ਲਾ ਲਿਆ ਸੀ। ਹੁਣ ਆਪਾਂ ਇਸ ਨੂੰ ਫਿਰ ਇੱਦਾਂ ਕਰ ਲੈਣਾ, ਇੱਧਰਲੀ ਸਾਈਡ ਤੋਂ ਜਿੱਧਰੋਂ ਸ਼ੁਰੂ ਕਰਨੇ ਆ ਤੇ ਇੱਥੋਂ ਆਪਾਂ ਨੂੰ ਵਾਲ ਪਤਾ ਲੱਗ ਜਾਣਾ ਕਿੰਨੇ ਪਾਉਣੇ ਆ, ਠੀਕ ਹੈ। ਇੱਥੋਂ ਤੱਕ ਆਪਾਂ ਨੂੰ ਚਾਹੀਦੇ ਸੀ ਗਿਆਰਾਂ ਇੰਚ 'ਚ ਆਹ ਕੱਟ ਤੱਕਰ, ਹੁਣ ਇਹ ਗਿਆਰਾਂ ਦਾ ਅੱਧ ਕਰ ਲਓ ਤੁਸੀਂ। ਇੱਥੋਂ ਤੱਕ ਆਪਾਂ ਨੂੰ ਚਾਹੀਦੇ ਗਿਆਰਾਂ ਦਾ ਅੱਧ ਕਰਕੇ ਕਿੰਨਾ ਆ ਗਿਆ ਆਪਣਾ ਸਾਢੇ ਸਾਢੇ ਪੰਜ, ਠੀਕ ਹੈ। ਸਾਢੇ ਪੰਜ 'ਚ ਆਪਣੇ ਇਹ ਵਾਲ ਬਣਨੇ ਚਾਹੀਦੇ ਇਸ ਕੱਟ ਤੱਕਰ, ਫਿਰ ਓਡੇ ਓਡੇ ਵਾਲ ਆਪਾਂ ਚੱਕਣੇ ਆ, ਠੀਕ ਹੈ। ਹੁਣ ਆਪਾਂ ਇੱਥੋਂ ਸ਼ੁਰੂ ਕਰਾਂਗੇ। ਇੱਥੋਂ ਆਪਾਂ ਥੋੜ੍ਹਾ ਜਿਹਾ ਸਿੱਧਾ ਰੱਖਾਂਗੇ, ਇੱਥੋਂ ਸਿੱਧਾ ਤਾਂ ਰੱਖਣਾ, ਸਿਲਾਈ ਆਉਣੀ ਆਪਣੀ, ਠੀਕ ਹੈ, ਉਸ ਸਾਈਡ ਤੋਂ। ਤੇ ਇੰਚ ਕੁ ਆਪਾਂ ਸਿੱਧੀ ਸਿਲਾਈ ਰੱਖ ਕੇ ਤੇ ਇੱਥੋਂ ਆਪਾਂ ਵਾਲ ਇਸ ਤਰ੍ਹਾਂ ਸ਼ੁਰੂ ਕਰਨੇ ਆ, ਠੀਕ ਹੈ। ਜਿਵੇਂ ਆਪਾਂ ਸਲਵਾਰ ਦੇ ਵਾਲ ਪਾਉਣੇ ਆ ਉਸ ਹਿਸਾਬ ਨਾਲ ਹੀ ਆਪਾਂ ਨੇ ਇਹ ਵਾਲ ਪਾਉਣੇ ਆ, ਠੀਕ ਹੈ ਜੀ। ਤੇ ਇਹ ਵਾਲ ਜਿਹੜੇ ਆਪਾਂ ਚੱਕਣੇ ਆ ਇੱਥੋਂ ਤੇ ਇੱਦਾਂ ਇੱਦਾਂ ਹੀ, ਤੇ ਇਹ ਆਪਣਾ ਜਿਹੜਾ ਕੱਟ ਆਊ ਇੱਥੋਂ ਤੱਕ ਆਪਣਾ ਪੰਜ ਸਾਢੇ ਪੰਜ ਚ ਵਾਲ ਬਣਨੇ ਚਾਹੀਦੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇੱਦਾਂ ਕਰੀ ਜਾਵਾਂਗੇ, ਇੰਨੇ ਇੰਨੇ ਕੁ ਵਾਲ ਪਾ ਕੇ ਤੇ ਆਪਾਂ ਇੱਕ ਵਾਰੀ ਇਹਨੂੰ ਚੈੱਕ ਕਰਨਾ ਹੈ, ਠੀਕ ਹੈ, ਵੀ ਇੰਨੇ ਇੰਨੇ ਵਾਲ ਆਪਣੇ ਸੈੱਟ ਆਉਣਗੇ। ਇੱਥੋਂ ਆਪਾਂ ਨੇ ਹੁਣ ਇੱਕ ਵਾਲ ਫਿਰ ਨਾਲ ਨਾਲ ਕਰਕੇ ਆਪਾਂ ਵਲ ਦੇ ਵਾਲ ਉੱਪਰ ਨਹੀਂ ਰੱਖਣਾ, ਠੀਕ ਹੈ। ਤੇ ਆਪਾਂ ਥੋੜ੍ਹਾ ਥੋੜ੍ਹਾ ਵਾਲਾ ਇਸ ਤਰ੍ਹਾਂ ਹੀ ਚੱਕੀ ਜਾਣਾ ਤੇ ਇੱਧਰ ਨੂੰ ਉੱਥੋਂ ਤੱਕ ਪਾਉਣੇ ਆ। ਤੇ ਆਪਾਂ ਇਸ ਤਰ੍ਹਾਂ ਠੀਕ ਹੈ, ਆਹ ਆਪਣਾ ਕੱਟ ਆ ਗਿਆ। ਠੀਕ ਹੈ, ਕੱਟ ਤਿੱਕਰ ਆਪਾਂ ਇਸ ਤਰ੍ਹਾਂ ਇੱਕ ਵਲ ਪਾ ਲੈਂਦੇ ਹਾਂ। ਹੁਣ ਆਪਾਂ ਇਹਨੂੰ ਮਿਣ ਲੈਣਾ। ਠੀਕ ਹੈ, ਆਹ ਚੀਜ਼ ਨੂੰ ਆਪਾਂ ਮਿਣ ਲੈਣਾ। ਇਹ ਆਪਾਂ ਹੁਣ ਮਿਣਾਂਗੇ ਇੱਥੋਂ ਰੱਖ ਕੇ, ਇੰਨੀ ਆਪਣੀ ਸਿਲਾਈ ਆਉਣੀ ਹੈ, ਉਹ ਆਪਾਂ ਛੱਡਾਂਗੇ ਤੇ ਇੱਥੋਂ ਆਪਾਂ ਮਿਣ ਲੈਣਾ। ਤੇ ਆਪਣਾ ਜਿਹੜਾ ਸਾਢੇ ਪੰਜ ਇੰਚ 'ਚ ਦੇਖ ਸਕਦੇ ਤੁਸੀਂ ਸਾਢੇ ਪੰਜ ਇੰਚ ਆ ਗਿਆ। ਇੱਕ ਅੱਧਾ ਇੰਚ ਜਿਹੜਾ ਸਿਲਾਈ ਦਾ ਆਪਾਂ ਮੂਹਰੇ ਛੱਡਣਾ ਸੀ, ਇੱਧਰਲੀ ਸਾਈਡ ਦੀ ਦੇਖ ਸਕਦੇ ਤੁਸੀਂ, ਇੱਥੋਂ ਆਪਾਂ ਰੱਖ ਕੇ ਤੇ ਇਹ ਆਪਣਾ ਜਿਹੜਾ ਜਿੱਥੇ ਕੱਟ ਆ ਆਪਣਾ ਉੱਥੇ ਆਪਣਾ ਸਾਢੇ ਪੰਜ ਆ ਗਿਆ। ਠੀਕ ਹੈ, ਹੁਣ ਆਪਾਂ ਜੇ ਇਸ ਹਿਸਾਬ ਨਾਲ ਵਲ ਪਾਵਾਂਗੇ ਤਾਂ ਆਪਾਂ ਨੂੰ ਵਲ ਉਧੇੜਨੇ ਨਹੀਂ ਪੈਣਗੇ, ਤੇ ਇਹ ਤਾਂ ਕਰਕੇ ਕੱਟ ਲਾਈਦੇ ਆ। ਤੇ ਹੁਣ ਆਪਾਂ ਇੱਥੋਂ ਇਹਦੇ ਜਿਵੇਂ ਵਲ ਇਹ ਪਾਏ ਆ ਉਵੇਂ ਉਵੇਂ ਵਲ ਪਾਵਾਂਗੇ, ਤੇ ਜਦੋਂ ਆਪਾਂ ਇਸ ਕੱਟ ਤੇ ਆ ਗਏ ਤੇ ਉਦੋਂ ਆਪਾਂ ਇਹ ਵੇਖਣਾ ਗਿਆਰਾਂ ਇੰਚ ਆਪਣਾ ਆਉਣਾ ਚਾਹੀਦਾ। ਠੀਕ ਹੈ, ਤੇ ਇਹ ਆਪਾਂ ਸਾਰਾ ਟੋਟਲ ਜਾਣੀ ਬਾਈ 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 ਇੰਚ ਫਰੰਟ ਵਾਲਾ ਤੇ ਬਾਈ ਇੰਚ ਹੀ ਬੈਕ ਵਾਲਾ, ਤੇ ਸਾਰਾ ਚੁਤਾਲੀ ਇੰਚ 'ਚ ਆਪਣਾ ਵਲ ਹੋਣੇ ਚਾਹੀਦੇ ਆ। ਠੀਕ ਹੈ, ਹੁਣ ਆਪਾਂ ਇੱਦੋਂ ਗਾਂਹ ਜਿਵੇਂ ਆਪਾਂ ਇੱਧਰ ਵਲ ਪਾਏ ਆ ਓਨਾ ਓਨਾ ਹੀ ਕੱਪੜਾ ਚੱਕ ਕੇ ਤੇ ਆਪਾਂ ਇਸ ਤਰ੍ਹਾਂ ਵਲ ਪਾਉਣੇ ਆ। ਠੀਕ ਹੈ, ਇੱਦਾਂ ਆਪਾਂ ਨੇ ਇੱਥੋਂ ਇੱਥੋਂ ਕੱਪੜਾ ਇੰਨਾ ਇੰਨਾ ਹੀ ਬਸ ਸਾਰੇ ਵਲ ਸੇਮ ਸੇਮ ਆਪਾਂ ਪਾਉਣੇ ਆ, ਤੇ ਤੁਸੀਂ ਇਸ ਤਰੀਕੇ ਨਾਲ ਸਾਰੇ ਵਲ ਪਾ ਲੈਣੇ ਆ। ਨਹੀਂ ਆਪਾਂ ਨੂੰ ਵਲਾਂ ਦਾ ਪਤਾ ਨਹੀਂ ਲੱਗਦਾ ਵੀ ਕਿੰਨੇ 'ਚ ਵਲ ਕਿਵੇਂ ਪਾਈਏ, ਹੈ ਨਾ। ਇਹ ਆਪਣੀ ਬੈਲਟ ਦੇ ਹਿਸਾਬ ਨਾਲ ਹੀ ਪਾਈਦੇ ਆ। ਤੇ ਇਹਦੀ ਜੇ ਤੁਸੀਂ ਆਪਣੀ ਸ਼ਰਟ ਦੀ ਜਿਹੜੀ ਹਿਸਾਬ ਨਾਲ ਵੀਹ ਹਿੱਪ ਹੈ ਤੇ ਉਹਦੇ ਵਿੱਚ ਦੋ ਐਡ ਕਰਕੇ ਆਪਣੀ ਬੈਲਟ ਦੀ ਹੁੰਦੀ ਹੈ, ਤੇ ਤੁਸੀਂ ਦੋ ਜਾਂ ਤਿੰਨ ਵੀ ਐਡ ਕਰ ਸਕਦੇ ਆ। ਠੀਕ ਹੈ, ਜ਼ਰੂਰੀ ਨਹੀਂ ਵੀ ਆਪਾਂ ਜੇ ਦੋ ਇੰਚ ਤੇ ਦੋ ਇੰਚ ਹੀ ਆਪਾਂ ਵੱਧ ਰੱਖਣਾ। ਥੋੜ੍ਹੀ ਜਿਹੀ ਜੇ ਖੁੱਲ੍ਹੀ ਬੈਲਟ ਬਣਾਉਣੀ ਹੈ ਤਾਂ ਤੁਸੀਂ ਤੇਈ ਇੰਚ ਤੇ ਵਲ ਤੇਈ ਇੰਚ 'ਚ ਵੀ ਰੱਖ ਸਕਦੇ ਆ। ਠੀਕ ਹੈ, ਤੇ ਉਹੀ ਆਪਾਂ ਵਲ ਜਿਹੜਾ ਥੋੜ੍ਹਾ ਜਿਹਾ ਛੋਟਾ ਚੱਕ ਲਾਂਗੇ ਤੇ ਆਪਣੇ ਜਿਹੜੇ ਵਾਲ ਆ ਥੋੜ੍ਹੇ ਜਿਹੇ ਦੁਬਾਰਾ ਉਹਦੇ ਨਾਲ ਬਣ ਜਾਂਦੇ ਹੁੰਦੇ ਆ। ਤੇ ਇੱਦਾਂ ਆਪਾਂ ਨੇ ਇਹ ਵਾਲ ਜਿਹੜੇ ਚੱਕ ਕੇ ਇੱਦਾਂ ਪਾਉਣੇ ਆ। ਹੁਣ ਆਪਣਾ ਇਹ ਕੱਟ ਆ ਗਿਆ, ਇੱਥੇ ਆਪਾਂ ਨੂੰ ਪਤਾ ਲੱਗ ਜੂ ਵੀ ਆਪਣੇ ਵਾਲ ਜਿਹੜੇ ਸਹੀ ਆ। ਹੁਣ ਆਪਾਂ ਇੱਥੋਂ ਫੇਰ ਮਿਣਾਂਗੇ, ਇੱਥੋਂ ਆਪਾਂ ਇੰਚੀ ਟੇਪ ਰੱਖ ਕੇ ਫਿਰ ਇਹਨੂੰ ਇੱਥੋਂ ਮਿਣ ਕੇ ਵੇਖ ਲਾਂਗੇ। ਇੱਧਰੋਂ ਆਪਾਂ ਅੱਧਾ ਇੰਚ ਛੱਡ ਕੇ ਤੇ ਇੱਧਰ ਆਪਾਂ ਰੱਖ ਲੈਣਾ। ਠੀਕ ਹੈ, ਇਸ ਤਰ੍ਹਾਂ ਬਰਾਬਰ ਕਰ ਲੈਣਾ ਤੇ ਦੇਖ ਸਕਦੇ ਤੁਸੀਂ ਆਪਣੇ ਗਿਆਰਾਂ ਇੰਚ ਇੱਧਰ ਆ ਗਿਆ। ਠੀਕ ਹੈ, ਇੱਥੇ ਆਪਣਾ ਗਿਆਰਾਂ ਇੰਚ ਆ ਗਿਆ, ਇਹ ਕੱਟ ਕੋਲੇ ਆਪਣਾ ਗਿਆਰਾਂ ਆ ਗਿਆ। ਹੁਣ ਆਪਣਾ ਜਿਹੜਾ ਕੱਟ ਇੱਥੇ ਹੈ ਇਹ ਵਿਚਾਲੇ ਸੈਂਟਰ ਵਾਲਾ ਆ ਗਿਆ। ਠੀਕ ਹੈ, ਇਹ ਸੈਂਟਰ ਵਾਲੇ ਕੱਟ ਕੋਲੇ ਤੱਕ ਫਿਰ ਆਪਣੇ ਇਦੋਂ ਅੱਗੇ ਗਿਆਰਾਂ ਹੋਰ ਚਾਹੀਦੇ, ਆਪਾਂ ਨੂੰ ਬਾਈ ਚਾਹੀਦਾ ਨਾ, ਤੇ ਇੱਥੋਂ ਤੱਕ ਆਪਣੇ ਫਿਰ ਇਵੇਂ ਹੀ ਵਲ ਚੱਕਾਂਗੇ ਤਾਂ ਆਪਣੇ ਇਹ ਬਾਈ ਇੰਚ ਪੂਰਾ ਹੋ ਜਾਊਗਾ। ਤਾਂ ਕਰਕੇ ਆਪਾਂ ਨੇ ਕੱਟ ਲਾਏ ਆ। ਤੇ ਹੁਣ ਆਪਾਂ ਸਾਰੇ ਵਲ ਪਾ ਕੇ ਤੁਹਾਨੂੰ ਦਿਖਾਉਣੇ ਆ। ਇਸੇ ਤਰੀਕੇ ਨਾਲ ਤੁਸੀਂ ਵੀ ਸਾਰੇ ਵਲ ਪਾ ਲੈਣੇ ਆ ਇੰਨੀ ਇੰਨੀ ਵਿੱਥ ਤੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ, ਸਾਰੇ ਵਲ ਪਾ ਕੇ ਵਿਖਾਉਣੇ ਆ।
ਹਾਂਜੀ, ਹੁਣ ਆਪਣੇ ਆ ਗਏ ਅੱਧ ਤੱਕ। ਹੁਣ ਆਪਾਂ ਮਿਣ ਕੇ ਤੁਹਾਨੂੰ ਦਿਖਾਉਣੇ ਆ, ਤੁਹਾਨੂੰ ਦੱਸਣ ਦੇ ਮਾਰੇ ਆਪਾਂ ਤਾਂ ਕਰਕੇ ਦੁਬਾਰਾ ਮਿਣਦੇ ਆ। ਜਿੱਥੇ ਆਪਾਂ ਇਹ ਵਾਲਾ ਪੈਨ ਚੌਕ ਲਾਇਆ ਸੀ ਨਾ, ਇਹ ਆਪਣਾ ਸੀਗਾ ਸੈਂਟਰ ਵਾਲਾ ਕੱਟ, ਤੇ ਇੱਥੋਂ ਆਪਾਂ ਰੱਖ ਲਿਆ ਇੱਕ, ਠੀਕ ਹੈ ਜੀ। ਤੇ ਇਦਾਂ ਆਪਾਂ ਮਿਣਾਂਗੇ ਤਾਂ ਇਹ ਆਪਣਾ ਦੇਖ ਸਕਦੇ ਤੁਸੀਂ ਬਾਈ ਸਾਢੇ ਬਾਈ ਵਿੱਚ ਆਪਾਂ ਵਾਲ ਲਾ ਗਏ ਆ, ਤੇ ਆਪਾਂ ਇਹ ਤੇਈ ਕੁ ਇੰਚ 'ਚ ਕਰਨੇ ਆ, ਤੇ ਆਪਾਂ ਅੱਗੇ ਥੋੜ੍ਹਾ ਜਿਹਾ ਤੇਈ 'ਚ ਹੀ ਹੋ ਗਏ, ਠੀਕ ਹੈ। ਤੇਈ ਦੇ ਵਿੱਚ ਆਪਾਂ ਕਰਨੇ ਆ ਵਾਲ, ਤੇ ਤੇਈ ਇੰਚ ਆਪਣਾ ਇਹ ਹੋ ਗਿਆ, ਠੀਕ ਹੈ। ਤੇ ਇਹ ਇੱਦਾਂ ਆਪਾਂ ਨੇ ਇਹ ਵਾਲ ਜਿਹੜੇ ਸਾਰੇ ਅਗਲੀ ਦੂਸਰੀ ਸਾਈਡ ਵੀ ਇੱਦਾਂ ਹੀ ਆਪਾਂ ਪਾਵਾਂਗੇ, ਤੇਈ ਇੰਚ ਤੱਕ ਹੀ ਆਪਾਂ ਅੱਗੇ ਪਾਉਣੇ ਆ ਸਾਰੇ ਵਾਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਸਾਰੇ ਵਾਲ ਪਾਉਣੇ ਆ ਤੇ ਨਾਲ ਦੀ ਨਾਲ ਤੁਸੀਂ ਮਿਣ ਕੇ ਵੀ ਦੇਖ ਲੈਣਾ, ਠੀਕ ਹੈ। ਤੇ ਹੁਣ ਆਪਾਂ ਇਹਦੇ ਪੂਰੇ ਵਾਲ ਕਰਕੇ ਤੇ ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਉੱਪਰ ਇਹਦੇ ਲਾਈਨਿੰਗ ਅਟੈਚ ਕਰਨੀ ਹੈ ਤੇ ਕਿਸ ਤਰੀਕੇ ਨਾਲ ਆਪਾਂ ਬੈਲਟ ਅਟੈਚ ਕਰਨੀ ਹੈ। ਹਾਂਜੀ, ਹੁਣ ਆਪਾਂ ਸਾਰੇ ਵਾਲ ਪਾ ਲਏ ਆ, ਠੀਕ ਹੈ। ਤੇ ਇਹ ਆਪਣੇ ਸਾਰੇ ਵਾਲ ਜਿਹੜੇ ਇਸ ਤਰ੍ਹਾਂ ਦੋਨੇ ਸਾਈਡਾਂ ਤੇ ਪਾ ਲਏ ਆ, ਤੇ ਆਪਾਂ ਇੱਧਰ ਇੱਥੇ ਆਪਣੀ ਜਿਹੜੀ ਹੈ ਬਰਾਬਰ ਕਰਕੇ ਤੇ ਆਪਾਂ ਹੁਣ ਵਾਲ ਜਿਹੜੇ ਪਾਏ ਆ ਮਿਣਾਂਗੇ। ਇੱਥੋਂ ਆਪਣੀ ਜਿਹੜੀ ਸਿਲਾਈ ਦਾ ਇੰਨਾ ਆਉਣਾ, ਇਹਨੂੰ ਛੱਡ ਕੇ ਆਪਾਂ ਨੇ ਮਿਣਨਾ, ਤੇ ਆਪਣੇ ਜਿਹੜੇ ਵਾਲ ਜਿਹੜੇ ਪੂਰੇ ਆਪਣੇ ਤੇਈ ਇੰਚ 'ਚ ਆ ਗਏ ਆ, ਠੀਕ ਹੈ। ਦੇਖ ਸਕਦੇ ਤੁਸੀਂ ਇਹ ਆਪਣੇ ਵਾਲ ਜਿਹੜੇ ਤੇਈ ਇੰਚ ਦੇ ਵਿੱਚ ਵਿੱਚ ਪੈ ਗਏ ਆ। ਤੇ ਤੇਈ ਇੰਚ ਦੀ ਆਪਾਂ ਨੇ ਇਹ ਜਿਹੜੀ ਬੈਲਟ ਲਗਾਉਣੀ ਉੱਪਰ, ਇਹ ਆਪਾਂ ਜਿਹੜੀ ਉੱਪਰੋਂ ਲਾਈ ਸੀਗੀ ਉਹ ਵਾਲੀ ਹੈ, ਤੇਈ ਇੰਚ ਦੇ ਹਿਸਾਬ ਨਾਲ ਹੀ ਇਹ ਆਪਾਂ ਨੇ ਇਸ ਤਰ੍ਹਾਂ ਕਟਿੰਗ ਕਰਕੇ ਤੇ ਇੱਦਾਂ ਆਪਾਂ ਇਹ ਉੱਪਰ ਲਾਵਾਂਗੇ ਹੁਣ। ਤੇ ਇਹਦੇ ਨਾਲ ਲਾਉਣੀ ਹੈ ਲਾਈਨਿੰਗ, ਠੀਕ ਹੈ। ਪਹਿਲਾਂ ਆਪਾਂ ਨਾਲ ਇਹਦੇ ਕਰਦੇ ਹਾਂ ਲਾਈਨਿੰਗ ਦੀ ਅਟੈਚ, ਲਾਈਨਿੰਗ ਅਟੈਚ ਕਰਕੇ ਫਿਰ ਉਸ ਤੋਂ ਬਾਅਦ ਬੈਲਟ ਲਾਵਾਂਗੇ। ਲਾਈਨਿੰਗ ਜਿਹੜੀ ਆਪਾਂ ਨੇ ਇਹਦੀ ਸੀਗੀ ਟਾਪਟੇ ਦੀ ਲਾਈਨਿੰਗ, ਠੀਕ ਹੈ। ਟਾਟਾ ਜਿਹੜਾ ਹੁੰਦਾ ਮੋਟਾ ਹੁੰਦਾ ਸਟੱਫ, ਤਾਂ ਕਰਕੇ ਆਪਾਂ ਨੇ ਇਹਦੀ ਕਟਿੰਗ ਤੁਹਾਨੂੰ ਦੱਸੀ ਹੈ ਕਿਵੇਂ ਆਪਾਂ ਉੱਪਰੋਂ ਛੋਟੀ ਰੱਖਣੀ ਹੁੰਦੀ ਹੈ ਤੇ ਨੀਚੇ ਤੋਂ ਆਪਾਂ ਖੁੱਲੇ ਵਾਲੀ। ਤੇ ਇਹ ਆਪਣੀ ਹੈਗੀ ਲਾਈਨਿੰਗ, ਤੇ ਲਾਈਨਿੰਗ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਕੱਟ ਲਾ ਲਿਆ ਸੀਗਾ ਵਿਚਾਲੇ ਦਾ, ਤੇ ਇਹ ਦੋਨੇ ਸਾਈਡਾਂ ਆਪਣੀਆਂ ਸਾਈਡਾਂ ਤੇ ਮਤਲਬ ਰੇ ਕਾਟ ਪਾਈ ਹੋਈ ਹੈ ਰੇਬ, ਠੀਕ ਹੈ। ਤੇ ਇਹ ਆਪਾਂ ਹੁਣ ਇੱਥੋਂ ਰੱਖ ਕੇ ਦੱਸਾਂਗੇ ਤੁਹਾਨੂੰ ਕਿਵੇਂ ਲਾਉਣੀ। ਇਹਦਾ ਜਿਹੜਾ ਸਿੱਧਾ ਪਾਸਾ ਇਹ ਉੱਪਰ ਕਰ ਲੈਣਾ ਆਪਾਂ, ਤੇ ਇਹ ਵਾਲਾ ਹੈਗਾ ਇਹਦਾ ਪੁੱਠਾ ਪਾਸਾ, ਠੀਕ ਹੈ। ਤੇ ਇਹ ਆਪਾਂ ਕੀ ਕਰਾਂਗੇ ਇਹਨੂੰ, ਇਹਦੇ ਆਪਾਂ ਪਹਿਲਾਂ ਸਿਲਾਈ ਲਾ ਲਾਂਗੇ, ਇਹਨੂੰ ਇੱਧਰ ਅਲੱਗ ਤੇ ਉਹਦੀ ਅਲੱਗ ਲਾਵਾਂਗੇ, ਠੀਕ ਹੈ। ਤੇ ਆਪਾਂ ਇਹਦੇ ਨਾਲ ਵੀ ਇਸ ਤਰ੍ਹਾਂ ਕੇਰਾਂ ਅਟੈਚ ਕਰਕੇ ਬਾਅਦ ਵਿੱਚ ਵੀ ਸਿਲਾਈਆਂ ਲਾ ਸਕਦੇ ਹਾਂ ਤੇ ਪਹਿਲਾਂ ਵੀ। ਜੇ ਤੁਸੀਂ ਤੁਹਾਨੂੰ ਸੌਖਾ ਤਰੀਕਾ ਇੱਕ ਦੱਸਾਂ, ਇੱਦਾਂ ਹੀ ਤੁਸੀਂ ਲਾਓਗੇ ਤਾਂ ਤੁਹਾਨੂੰ ਸੌਖਾ ਲੱਗੂਗਾ। ਇਹਦੇ ਆਪਾਂ ਇੱਕ ਸਾਈਡ ਤੇ ਜਿਹੜੀ ਸਿਲਾਈ ਲਾ ਲਾਂਗੇ, ਠੀਕ ਹੈ, ਤੇ ਇੱਕ ਸਾਈਡ ਤੇ ਆਪਾਂ ਛੱਡ ਕੇ ਮਗਰੋਂ ਲਾਉਣੀ ਤੁਹਾਨੂੰ ਦੱਸਾਂਗੇ। ਇੱਕ ਸਾਈਡ ਤੇ ਤੁਸੀਂ ਇਸ ਤਰ੍ਹਾਂ ਇਹਦੇ ਸਿਲਾਈ ਲਗਾ ਲਓ, ਇਹਦਾ ਕੋਈ ਪੁੱਠਾ ਸਿੱਧਾ ਹੈ ਨਹੀਂ ਗਾ ਪਾਸਾ, ਤੇ ਆਪਾਂ ਇਸ ਇੱਕ ਸਾਈਡ ਤੇ ਇੱਦਾਂ ਹੀ ਸਿਲਾਈ ਲਾ ਲਾਂਗੇ।
ਹਾਂਜੀ, ਹੁਣ ਆਪਣਾ ਜਿਹੜਾ ਸਿਲਾਈ ਲਾ ਲਈ ਇੱਕ ਸਾਈਡ, ਇਹ ਆਪਣਾ ਇਸ ਸਾਈਡ ਰੱਖਣਾ ਤੇ ਇਹਦਾ ਵੀ ਜਿਹੜਾ ਪੁੱਠਾ ਪਾਸਾ ਆਪਾਂ ਇੱਧਰਲੀ ਸਾਈਡ ਰੱਖਾਂਗੇ, ਠੀਕ ਹੈ, ਤੇ ਸਿੱਧਾ ਪਾਸਾ ਉੱਪਰਲੀ ਸਾਈਡ। ਤੇ ਜੇ ਤੁਹਾਨੂੰ ਤੁਸੀਂ ਦੋਨੇ ਸਾਈਡਾਂ ਸਿਲਾਈਆਂ ਲਾ ਕੇ ਤੇ ਇਹਦੀ ਵੀ ਸਿਲਾਈ ਲਾ ਕੇ ਉੱਦਾਂ ਅਟੈਚ ਕਰਨਾ, ਉੱਦਾਂ ਵੀ ਕਰ ਸਕਦੇ ਆ। ਤੇ ਜੇ ਤੁਸੀਂ ਇੱਦਾਂ ਸੌਖੇ ਤਰੀਕੇ ਨਾਲ ਥੋੜ੍ਹੀ ਜਿਹੀ ਕਰਨੀ ਹੈ ਤਾਂ ਆਪਾਂ ਇਸ ਤਰ੍ਹਾਂ ਨਾਲ ਇਹਦੇ ਅਟੈਚ ਕਰ ਲਾਂਗੇ ਇੱਕ ਵਾਰੀ, ਠੀਕ ਹੈ। ਇੱਥੋਂ ਆਪਾਂ ਬਰਾਬਰ ਰੱਖ ਕੇ ਇੱਕ ਵਾਰੀ ਸ਼ੁਰੂ ਥੋੜ੍ਹਾ ਜਿਹਾ ਛੱਡ ਕੇ ਕਰਾਂਗੇ, ਕਿਉਂਕਿ ਇਹਦੀ ਸਿਲਾਈ ਲਾਉਣੀ ਆਪਾਂ ਤੇ ਇਹਦੀ ਵੀ ਲਾਉਣੀ ਹੈ, ਠੀਕ ਹੈ। ਤੇ ਇਹ ਆਪਾਂ ਬਾਅਦ 'ਚ ਥੋੜ੍ਹੀ ਜਿਹੀ ਸਿਲਾਈ ਲਾ ਲਾਂਗੇ। ਇੱਥੋਂ ਆਪਾਂ ਥੋੜ੍ਹਾ ਛੱਡ ਕੇ ਬਰਾਬਰ ਰੱਖ ਲਾਂਗੇ ਤੇ ਛੱਡ ਕੇ ਥੋੜ੍ਹਾ ਸ਼ੁਰੂ ਕਰਾਂਗੇ, ਠੀਕ ਹੈ। ਇੱਥੋਂ ਆਪਾਂ ਇੰਚ ਕੁ ਆਪਾਂ ਛੱਡ ਲਾਂਗੇ ਤੇ ਇੱਥੋਂ ਰੱਖ ਕੇ ਸ਼ੁਰੂ ਕਰਨੀ ਇਹ। ਇੱਦਾਂ ਬਰਾਬਰ ਥੋੜ੍ਹਾ ਜਿਹਾ ਸਿਲਾਈ ਲਾ ਲਾਂਗੇ। ਜਿਹੜੀ ਆਪਣੀ ਵਲਾਂ ਦੀ ਸਿਉਣ ਲੱਗੀ ਹੋਈ ਹੈ ਉਹਦੇ ਨਾਲ ਨਾਲ ਇੱਧਰਲੀ ਸਾਈਡ ਆਪਾਂ ਸਿਉਣ ਲਾਉਣੀ ਹੈ ਤੇ ਇੱਧਰ ਨਹੀਂ ਲਾਉਣੀ, ਫਿਰ ਆਪਣੀ ਸਿਉਣ ਬਾਹਰ ਦਿਸੂਗੀ। ਤੇ ਇਹਦੇ ਆਪਾਂ ਨਾਲ ਨਾਲ ਕਰਕੇ ਸਿਉਣ ਇਹਦੇ ਉੱਪਰ ਵੀ ਲਾ ਸਕਦੇ ਹਾਂ ਤੇ ਇਹਦੇ ਅਰਲੀ ਸਾਈਡ ਵੀ ਨਾਲ ਨਾਲ ਲਾਉਣੀ ਹੈ, ਠੀਕ ਹੈ। ਇੱਦਾਂ ਲਾਵਾਂਗੇ। ਤੇ ਹੁਣ ਆਪਾਂ ਜਿਹੜਾ ਇਹਦਾ ਵਿਚਾਲੇ ਆਪਾਂ ਨਿਸ਼ਾਨ ਲਾਇਆ ਸੀ ਇਹ ਵਾਲਾ ਮਾਰਕਰ ਦਾ, ਇਹ ਤਾਂ ਹੀ ਲਾਇਆ ਸੀ ਵੀ ਆਪਾਂ ਨੂੰ ਅੱਧ ਦਾ ਪਤਾ ਲੱਗ ਜੂਗਾ ਮਾਰਕਰ ਨਾਲ। ਕੱਟ ਤਾਂ ਆਪਣੇ ਹੋਰ ਵੀ ਲੱਗੇ ਹੁੰਦੇ ਨਾ, ਇਹ ਆਪਣਾ ਜਿਹੜਾ ਅੱਧ ਹੈ ਇਹਦਾ, ਠੀਕ ਹੈ। ਤੇ ਇਹਦਾ ਜਿਹੜਾ ਅੱਧ ਹੈਗਾ ਇੱਥੇ ਸਿਉਣ ਦਾ ਅੱਧ, ਜਿੱਥੇ ਇਹ ਵਾਲੀ ਸਿਉਣ ਹੈ, ਠੀਕ ਹੈ, ਇਹ ਅੱਧ ਹੈ ਇਹਦਾ ਲਾਈਨਿੰਗ ਦਾ। ਇਹਨੂੰ ਦੋਨਾਂ ਨੂੰ ਆਪਣਾ ਇਸ ਤਰ੍ਹਾਂ ਮਿਲਣਾ ਚਾਹੀਦਾ। ਤੇ ਇਹਦੇ ਵਿੱਚ ਜਿੰਨੇ ਕੁ ਆਪਾਂ ਛੋਟੇ ਛੋਟੇ ਵਲ ਇਹਦੇ ਦੋ ਤਿੰਨ ਕੁ ਵਲ ਪਾ ਦਾਂਗੇ ਤੇ ਇਹ ਆਪਣਾ ਜਿਹੜਾ ਫਿਰ ਲਾਈਨਿੰਗ ਥੋੜ੍ਹੀ ਜਿਹੀ ਲੂਜ਼ਿੰਗ ਵਾਲੀ ਬਣ ਜੂਗੀ। ਤੇ ਇੱਥੋਂ ਆਪਾਂ ਫਿਰ ਛੋਟਾ ਜਿਹਾ ਵਲ ਇਹਦਾ ਇੱਥੇ ਪਾ ਦਾਂਗੇ, ਨਾਲ ਦੀ ਨਾਲ ਆਪਾਂ ਨੀਚੇ ਵਲ ਪਾਣੇ ਆ ਤੇ ਉੱਪਰ ਦੀ ਆਪਾਂ ਸਿਲਾਈ ਲਾਉਣੀ ਹੈ ਇਸ ਤਰ੍ਹਾਂ, ਠੀਕ ਹੈ। ਇੱਕ ਵਲ ਨਾਲ ਦੀ ਨਾਲ ਵਿਰਲੇ ਵਿਰਲੇ ਵਲ ਪਾਉਣੇ ਆਪਾਂ, ਠੀਕ ਹੈ। ਤੇ ਉੱਥੋਂ ਤੱਕ ਆਪਣੇ ਜਿਹੜੇ ਪੂਰਾ ਆ ਜੇ। ਤਿੰਨ ਕੁ ਵਲ ਜਾਣੀ ਆਪਣੇ ਕੱਟ ਦੇ ਇੱਧਰ ਪੈ ਗਏ ਤੇ ਤਿੰਨ ਕੁ ਆਪਣੇ ਉੱਧਰ ਪੈ ਜਾਣੇ ਆ। ਬਸ ਇੱਦਾਂ ਕਰਕੇ ਆਪਣਾ ਉਹ ਬਰਾਬਰ ਆ ਜਾਣਾ। ਬਸ ਪਾਉਣੇ ਆਪਾਂ ਛੋਟੇ ਛੋਟੇ ਵਲ, ਜ਼ਿਆਦਾ ਜ਼ਿਆਦਾ ਨਹੀਂ ਵਲ ਪਾਉਣਾ ਆਪਾਂ, ਇਸ ਤਰ੍ਹਾਂ ਇੱਥੇ ਕੁ ਜੇ ਪਾਵਾਂਗੇ। ਹੁਣ ਆਪਣੇ ਇੱਕ ਛੋਟਾ ਜਿਹਾ ਵਲ ਪਊਗਾ ਤੇ ਇਹ ਆਪਣਾ ਕੱਟ ਕੋਲੇ ਆ ਜਾਣਾ।
ਤੇ ਦੇਖ ਸਕਦੇ ਜਿਹੜੀ ਆਪਣੀ ਸਿਉਣ ਹੈ, ਠੀਕ ਹੈ, ਤੇ ਇਹ ਆਪਣੇ ਇਹਦੇ ਕੋਲੇ ਨਿਸ਼ਾਨ ਦੇ ਕੋਲੇ ਬਿਲਕੁਲ ਆ ਗਈ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇੱਧਰ ਲਾਈਨਿੰਗ ਦੀ ਜਿਹੜੀ ਨਾਲ ਅਟੈਚ ਕਰਨੀ ਹੈ। ਤੇ ਇਹਦੇ ਨਾਲ ਕੀ ਹੋਊਗਾ, ਆਪਾਂ ਜੇ ਜ਼ਿਆਦਾ ਇੱਥੋਂ ਮੋਟਾ ਨਹੀਂ ਹੁੰਦਾ, ਜ਼ਿਆਦਾ ਵਾਲ ਜੇ ਉਹਦੇ ਵੀ ਉਨੇ ਵਾਲ ਆ ਤੇ ਉਹਦੇ ਵੀ ਉਨੇ, ਫਿਰ ਆਪਣਾ ਜ਼ਿਆਦਾ ਇੱਥੋਂ ਮੋਟਾ ਹੋ ਜਾਂਦਾ। ਆ ਦੇਖ ਸਕਦੇ ਤੁਸੀਂ, ਆਪਾਂ ਇਸ ਤਰ੍ਹਾਂ ਵਿਰਲੇ ਵਿਰਲੇ ਜਿਹੇ ਵਾਲ ਪਾ ਤੇ ਇਹਦੇ, ਤੇ ਆਪਣੀ ਲਾਈਨਿੰਗ ਜਿਹੜੀ ਇੱਧਰਲੀ ਸਾਈਡ ਅਟੈਚ ਕਰ ਲਈ। ਤੇ ਇੱਦਾਂ ਹੀ ਹੁਣ ਆਪਾਂ ਅੱਗੇ ਵੀ ਜਿਹੜੀ ਲਾਈਨਿੰਗ ਹੈ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਛੋਟੇ ਛੋਟੇ ਚਾਰ ਪੰਜ ਵਾਲ ਪੈਣੇ ਆ ਤੇ ਆਪਾਂ ਇਹਨੂੰ ਅਟੈਚ ਨਾਲ ਕਰ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਜੋੜ ਲੈਣਾ। ਹੁਣ ਆਪਾਂ ਇਹਨੂੰ ਸਾਰੇ ਜੋੜ ਕੇ ਦਿਖਾਉਣੇ ਆ। ਹਾਂਜੀ, ਹੁਣ ਜਿਹੜੇ ਆਪਣੇ ਵਾਲ ਹੈ ਉਹ ਸਾਰੇ ਪੈ ਗਏ ਆ, ਲਾਈਨਿੰਗ ਦੇ ਵੀ ਨਾਲ ਅਟੈਚ ਹੋ ਗਈ ਹੈ। ਹੁਣ ਆਪਾਂ ਕੀ ਕਰਨਾ, ਇੰਨਾ ਆਪਾਂ ਛੱਡਿਆ ਸੀ ਇੱਧਰਲੀ ਸਾਈਡ ਇੰਚ ਇੰਚ, ਤੇ ਇਹ ਆਪਣੀ ਜਿਹੜਾ ਕੱਪੜਾ ਇਹਨੂੰ ਦੋਨਾਂ ਨੂੰ ਇਸ ਤਰ੍ਹਾਂ ਰੱਖ ਕੇ ਤੇ ਆਪਾਂ ਇਹਦੀ ਸਿਲਾਈ ਪਹਿਲਾਂ ਇਹਦੀ ਲਾਵਾਂਗੇ, ਫਿਰ ਆਪਾਂ ਲਾਈਨਿੰਗ ਦੀ ਲਾਉਣੀ ਹੈ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ ਤੇ ਇਹਦੀ ਸਿਲਾਈ ਲਗਾ ਲਾਂਗੇ ਤੇ ਇੱਥੋਂ ਆਪਣਾ ਜਿਹੜਾ ਗੋਲ ਹੋ ਜਾਊਗਾ ਇਹ। ਇੱਦਾਂ ਆਪਾਂ ਨੇ ਬਰਾਬਰ ਕਰਕੇ ਇੱਥੋਂ ਆਪਾਂ ਜਿਹੜੀ ਸਿਲਾਈ ਲਾਉਣੀ ਇਹਦੀ, ਠੀਕ ਹੈ। ਸਿੱਧੀ ਸਿਲਾਈ ਲਾ ਲਾਂਗੇ ਇਹ ਵਾਲੀ। ਹਾਂਜੀ, ਹੁਣ ਆਪਣੀ ਇਹ ਸਿਉਣ ਲੱਗ ਗਈ। ਹੁਣ ਆਪਣੀ ਜਿਹੜੀ ਲਾਈਨਿੰਗ ਹੈ ਇਹਦੀ ਸਿਉਣ ਲਾਉਣੀ ਹੈ। ਇਹ ਆਪਾਂ ਅੰਡਰਗਰਾਊਂਡ ਹੀ ਲਾਉਣੀ ਹੈ, ਇਹ ਇਸ ਤਰ੍ਹਾਂ ਬਾਹਰ ਇੱਦਾਂ ਹੀ ਫੜ ਕੇ ਨਹੀਂ ਲਾਉਣੀ, ਠੀਕ ਹੈ। ਇੱਦਾਂ ਫੜ ਕੇ ਆਪਾਂ ਲਾਵਾਂਗੇ ਤਾਂ ਇਹ ਜਿਹੜੀ ਬਾਹਰ ਦਿਸੂਗੀ। ਇਹਨੂੰ ਆਪਾਂ ਕਰ ਲੈਣਾ ਇਸ ਤਰ੍ਹਾਂ ਉਲਟਾ ਕੇ ਇੱਧਰਲੀ ਸਾਈਡ ਨੂੰ ਤੇ ਆਪਾਂ ਇੱਦਾਂ ਸਿਲਾਈ ਲਾਉਣੀ ਇਹਦੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਦੀ ਸਿਲਾਈ ਲਗਾ ਲੈਣੀ ਹੈ। ਇਹ ਆਪਣੀ ਵਿੱਚ ਆ ਜੂਗੀ ਸਿਲਾਈ, ਫਿਰ ਦਿਸਣੀ ਨਹੀਂ ਗੀ ਬਾਹਰ। ਤੇ ਇੱਥੋਂ ਆਪਾਂ ਡਬਲ ਕਰਕੇ ਇਹ ਵੀ ਸਾਰੀ ਸਿਲਾਈ ਆਪਾਂ ਇੱਦਾਂ ਹੀ ਲਗਾ ਲੈਣੀ ਹੈ। ਤੇ ਫਿਰ ਆਪਾਂ ਇਹਦੀ ਜਿਹੜੀ ਉੱਪਰੋਂ ਥੋੜ੍ਹੀ ਜਿਹੀ ਸਿਲਾਈ ਹੈ ਰਹਿੰਦੀ ਤੇ ਉਹ ਆਪਾਂ ਲਾਵਾਂਗੇ। ਹਾਂਜੀ, ਹੁਣ ਆਪਣੀ ਲੱਗ ਗਈ ਸਿਲਾਈ ਸਾਰੀ। ਹੁਣ ਆਪਾਂ ਕਿਵੇਂ ਕਰਾਂਗੇ ਇਹਨੂੰ ਦੇਖ ਸਕ, ਇਹਨੂੰ ਆਪਾਂ ਜਿਹੜੇ ਨੂੰ ਇਹਦੇ ਵਿੱਚ ਦੀ ਇੱਧਰ ਆਪਣੀ ਸਿੱਧਾ ਪਾਸਾ ਆ ਗਿਆ, ਠੀਕ ਹੈ। ਇਹਨੂੰ ਉਲਟਾ ਕੇ ਲਾਈ ਸੀ ਆਪਾਂ, ਦੇਖ ਸਕਦੇ ਆਪਣੀ ਅੰਡਰਗਰਾਊਂਡ ਸੀਨ ਇੱਧਰ ਆ ਗਈ ਤੇ ਇੱਧਰਲੀ ਸਾਈਡ ਸੀਨ ਵੀ ਆਪਣੀ ਨਹੀਂ ਦਿਖਦੀ। ਤੇ ਇੱਦਾਂ ਆਪਾਂ ਲਾ ਲਈ। ਹੁਣ ਆਪਣਾ ਆਹ ਥੋੜ੍ਹਾ ਜਿਹਾ ਜਿਹੜਾ ਅਟੈਚ ਕਰਨ ਵਾਲਾ ਰਹਿ ਗਿਆ, ਜਿਹੜਾ ਇੰਚ ਕੁ ਛੱਡਿਆ ਸੀ, ਤੇ ਇੱਥੇ ਆਪਾਂ ਇੱਦਾਂ ਸਿਲਾਈ ਲਾ ਲਾਂਗੇ। ਤੇ ਜੇ ਨਾ ਵੀ ਲਾਵਾਂਗੇ ਤਾਂ ਆਪਾਂ ਜਦੋਂ ਬੈਲਟ ਜੜਾਂਗੇ ਤੇ ਇਹ ਆਪਣੀ ਜਿਹੜੀ ਨਾਲ ਹੀ ਇਸ ਤਰ੍ਹਾਂ ਬੈਲਟ ਦੇ ਨਾਲ ਹੀ ਲੱਗ ਜਾਣੀ ਹੈ, ਠੀਕ ਹੈ। ਹੁਣ ਆਪਾਂ ਇਹਦੇ ਨਾਲ ਲਾਉਣੀ ਬੈਲਟ, ਬੈਲਟ ਲਾ ਕੇ ਲਾਸਟਿਕ ਪਾਉਣੀ ਹੈ ਤੇ ਨੀਚੇ ਆਪਾਂ ਇਹਦੇ ਲਾਉਣੀ ਹੈ ਲੇਸਸ ਵਗੈਰਾ ਲਾਵਾਂਗੇ। ਇੱਥੇ ਆਪਾਂ ਲੰਬਾਈ ਮਿਣ ਕੇ ਫੋਲਡ ਕਰਕੇ ਪਹਿਲਾਂ ਆਪਾਂ ਲਾਵਾਂਗੇ ਜੀ ਇਹ ਬੈਲਟ। ਹੁਣ ਆਪਾਂ ਇੱਥੋਂ ਲਾਵਾਂਗੇ ਬੈਲਟ, ਠੀਕ ਹੈ। ਸਿਉਣ ਨਾਲ ਸਿਉਣ ਮਿਲਾ ਕੇ ਸਿੱਧੇ ਪਾਸੇ ਆਪਾਂ ਸਿਉਣ ਪਹਿਲਾਂ ਲਿਆਉਣੀ ਹੈ ਤੇ ਇਹਦੇ ਉੱਪਰ ਜਿਹੜੀ ਲਾਸਟਿਕ ਪਾਉਣੀ ਹੈ ਇਸ ਤਰੀਕੇ ਨਾਲ ਆਪਾਂ ਪਾਉਣੀ ਹੈ। ਇੱਦਾਂ ਆਪਾਂ ਸ਼ੁਰੂ ਕਰ ਲੈਣੀ ਸਿਉਣ।
ਜਿਹੜੀ ਸਿਲਾਈ ਆਪਣੀ ਵਲ ਵਲਾਂ ਦੀ ਹੈ ਉਸੇ ਸਿਲਾਈ ਦੇ ਉੱਪਰ ਲਾਵਾਂਗੇ। ਹਾਂਜੀ, ਹੁਣ ਆਪਾਂ ਇਹਦੀ ਲਾਸਟਿਕ ਪਾਵਾਂਗੇ ਤੇ ਲਾਸਟਿਕ ਆਪਾਂ ਲੈਣੀ ਹੈ, ਇਹ ਵੀਹ ਹਿੱਪ ਵਾਲਾ ਕਮੀਜ਼ ਹੈ ਤੇ ਵੀਹ ਹਿੱਪ ਵਾਲੇ ਕਮੀਜ਼ ਦੇ ਹਿਸਾਬ ਨਾਲ ਆਪਾਂ ਨੇ ਤੀਹ ਇੰਚ ਜਿਹੜੀ ਲਾਸਟਿਕ ਗੋਲ ਲੈਣੀ ਹੈ ਤੇ ਆਪਾਂ ਸਾਢੇ ਤੀਹ ਲਈ ਹੈ। ਤੇ ਇੱਥੋਂ ਆਪਾਂ ਜਿਹੜਾ ਉੱਪਰ ਹੇਠਾਂ ਇਸ ਤਰ੍ਹਾਂ ਰੱਖ ਕੇ ਸਿਲਾਈ ਲਾਵਾਂਗੇ। ਜਿਹਦੀ ਵੀਹ ਹਿੱਪ ਹੁੰਦੀ ਹੈ, ਵੀਹ ਜਾਂ ਸਾਢੇ ਵੀਹ ਜਾਂ ਇੱਕੀ, ਤੇ ਉਹ ਆਪਾਂ ਪੰਦਰਾਂ ਦੇ ਹਿਸਾਬ ਨਾਲ ਇਸ ਤਰ੍ਹਾਂ ਗੋਲ ਜੇ ਲਾਸਟਿਕ ਪਾਉਣੀ ਤੇ ਆਪਾਂ ਤੀਹ ਇੰਚ ਦੀ ਲਾਸਟਿਕ ਲੈਣੀ ਹੈ। ਤੇ ਇੱਦਾਂ ਰੱਖ ਕੇ ਇਹਨੂੰ ਦੋਨਾਂ ਨੂੰ ਗੋਲਾਈ ਵਿੱਚ ਇਸ ਤਰ੍ਹਾਂ, ਤੇ ਇੱਥੇ ਆਪਾਂ ਸਿਲਾਈ ਇੱਥੇ ਲਗਾ ਲੈਣੀਆਂ ਡਬਲ ਸਿਲਾਈਆਂ ਦੋ ਤਿੰਨ ਇਸ ਤਰੀਕੇ ਰੱਖ ਕੇ ਇਸ ਤਰ੍ਹਾਂ ਆਪਾਂ ਨੇ ਸਿਲਾਈ ਲਾ ਲੈਣੀ। ਹਾਂਜੀ, ਹੁਣ ਆਪਾਂ ਲਾਸਟਿਕ ਨੂੰ ਇਸ ਤਰ੍ਹਾਂ ਰੱਖ ਲਿਆ ਤੇ ਇਹਦੇ ਆਪਾਂ ਜਿੱਧਰ ਨੂੰ ਆਪਣੇ ਵਾਲ ਆ ਇਹਨਾਂ ਨੂੰ ਉੱਪਰ ਨੂੰ ਕਰ ਲੈਣਾ ਇਸ ਤਰ੍ਹਾਂ ਹੀ, ਤੇ ਇਹਦੇ ਉੱਪਰਲੀ ਸਾਈਡ ਆਪਣਾ ਲਾਸਟਿਕ ਆਉਣਾ ਚਾਹੀਦਾ ਤੇ ਇੱਧਰ ਨੂੰ ਆਪਾਂ ਕੱਪੜਾ ਜਿਹੜਾ ਇਸ ਤਰ੍ਹਾਂ ਮੋੜ ਲੈਣਾ ਇੱਥੋਂ, ਠੀਕ ਹੈ। ਤੇ ਆਪਾਂ ਇੱਥੋਂ ਰੱਖ ਕੇ ਤੇ ਜਿਹੜੀ ਆਪਣੀ ਲਾਸਟਿਕ ਦੇ ਉੱਪਰ ਸਿਉਣ ਨਹੀਂ ਮਾਰਨੀ, ਲਾਸਟਿਕ ਆਪਣੀ ਪਿੱਛੇ ਕਰਨੀ ਹੈ ਤੇ ਜਿੱਥੇ ਆਪਣੀ ਸਿਲਾਈ ਪਹਿਲਾਂ ਲੱਗੀ ਉਹਨੂੰ ਇੱਦਾਂ ਢੱਕ ਦੇਣਾ ਲੁਕੋ ਕੇ, ਯਾਨੀ ਯਾਨੀ ਕਿ ਉਹਦੇ ਉੱਪਰ ਉੱਪਰ ਆਪਾਂ ਕੱਪੜਾ ਰੱਖਣਾ ਤੇ ਨੀਚੇ ਵਾਲੇ ਕੱਪੜੇ ਨੂੰ ਵੀ ਖਿੱਚ ਕੇ ਰੱਖਣਾ, ਉੱਪਰਲੇ ਨੂੰ ਆਪਾਂ ਢਿੱਲਾ ਰੱਖਣਾ ਥੋੜ੍ਹਾ ਜਿਹਾ। ਤੇ ਇਸ ਤਰੀਕੇ ਨਾਲ ਆਪਾਂ ਇਹਦੀ ਇੱਦਾਂ ਮੋੜ ਲੈਣਾ ਨੇਫੇ ਨੂੰ, ਠੀਕ ਹੈ। ਇਹ ਆਪਣਾ ਸਾਰਾ ਜਿਹੜਾ ਇਸ ਤਰੀਕੇ ਨਾਲ ਮੁੜ ਜਾਣਾ, ਠੀਕ ਹੈ। ਹੁਣ ਆਪਾਂ ਸਾਰੇ ਲਾਉਣੇ ਆ ਸਿਲਾਈ ਤੇ ਇੱਧਰਲੀ ਸਾਈਡ ਵੀ ਆਪਣਾ ਇਸ ਤਰ੍ਹਾਂ ਤੇ ਇੱਧਰਲੀ ਸਾਈਡ ਵੀ, ਠੀਕ ਹੈ। ਤੇ ਇੱਦਾਂ ਆਪਾਂ ਨੇ ਇਹ ਜਿਹੜੀ ਲਾਸਟਿਕ ਪਾਉਣੀ ਇਹਦੇ ਵਿੱਚ ਤੇ ਫਿਰ ਆਪਾਂ ਇਹਦੇ ਲਾਵਾਂਗੇ ਨੀਚੇ ਤੜੀ ਕਰਾਂਗੇ ਪਲਾਜ਼ੋ। ਹੁਣ ਆਪਣੀ ਇਹ Skirt ਬਣ ਕੇ ਹੋ ਗਈ ਤਿਆਰ, ਠੀਕ ਹੈ। ਤੇ ਆਪਣੀ ਇਹ ਵਾਲ ਬਣ ਪੈ ਗਏ ਆ ਤੇ ਇੱਦਾਂ ਆਪਣੀ Skirt ਰੈਡੀ ਹੋ ਗਈ ਹੈ। ਤੇ ਹੁਣ ਆਪਾਂ ਨੇ ਇੱਥੋਂ ਰੱਖ ਕੇ ਲੰਬਾਈ ਇਹਦੀ Skirt ਦੀ ਲਾ ਲੈਣੀ ਹੈ ਤੇ ਇਹ ਆਪਾਂ ਲੰਬਾਈ ਜਿਹੜੀ ਲਾ ਲਈ ਇੱਥੋਂ ਤੱਕ ਆਪਣੀ ਲੰਬਾਈ ਰੱਖਣੀ ਹੈ ਪੈਂਤੀ ਇੰਚ ਸਲਵਾਰ ਹੈ ਤੇ ਆਪਾਂ ਇਹ ਦੋ ਇੰਚ ਨੀਵੀਂ ਰੱਖਣੀ ਹੁੰਦੀ ਹੈ। ਜਿੰਨੀ ਸਲਵਾਰ ਦੀ ਲੰਬਾਈ ਉਸ ਤੋਂ ਦੋ ਇੰਚ ਵੱਧ ਆਪਾਂ ਸੈਂਤੀ ਤੇ ਨਿਸ਼ਾਨ ਲਾ ਲਿਆ, ਠੀਕ ਹੈ। ਇਹਨੂੰ ਆਪਾਂ ਨੀਚੇ ਤੋਂ ਕਰਾਂਗੇ ਫੋਲਡ, ਨੀਚੇ ਤੋਂ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਨਾ, ਜਿੰਨਾ ਆਪਣਾ ਕੱਪੜਾ ਨੀਚੇ ਬਚਿਆ ਉਹਨੂੰ ਡਬਲ ਫੋਲਡ ਕਰਨਾ, ਠੀਕ ਹੈ, ਇਸ ਤਰ੍ਹਾਂ।
ਜਿ ਪੂਰਾ ਦੂਹਰਾ ਕਰਕੇ ਇਸ ਤਰ੍ਹਾਂ ਆਪਾਂ ਨੇ ਫੋਲਡ ਕਰ ਲੈਣਾ ਤੇ ਇਹਦੇ ਨਾਲ ਆਪਣਾ ਥੋੜ੍ਹਾ ਜਿਹਾ ਇੱਥੋਂ ਹੈਵੀ ਜਿਹਾ ਹੋ ਜਾਂਦਾ ਤੇ ਆਪਾਂ ਨੂੰ ਇੱਥੋਂ ਆਪਾਂ ਨੇ ਫਿਰ ਲੈਸ ਲਗਾਉਣੀ ਹੈ। ਹਾਂਜੀ, ਇਹ ਵਾਲੀ ਜਿਹੜੀ ਆਪਣੀ ਹੈਗੀ ਸ਼ਰਟ ਤੇ ਇਹ ਸ਼ੋਰਟ ਸ਼ਰਟ ਬਣਾਈ ਆਪਾਂ ਤੇ ਇਹ ਆਪਣਾ ਕਮੀਜ਼ ਬਣ ਕੇ ਰੈਡੀ ਹੋ ਗਿਆ ਤੇ ਇਹਦੇ ਨਾਲ ਦੀ ਆਪਾਂ ਨੇ ਜਿਹੜੀ ਲੈਸ ਹੈ ਬਿਲਕੁਲ ਨਾਲ ਰਲਦੀ ਆਪਾਂ ਨੇ ਇਹ ਲਗਾਉਣੀ ਹੈ, ਦੋਨੇ ਲੇਸਾਂ ਇਹ। ਤੇ ਆਪਾਂ ਇਹਦੇ ਨਾਲ ਮੈਚਿੰਗ ਦੋਨੇ ਲੇਸਾਂ ਲਈਆਂ ਇਹ ਤੇ ਇਹਦੇ ਨਾਲ ਆਪਾਂ ਨੀਚੇ ਘੇਰੇ ਦੇ ਉੱਪਰ ਲਗਾ ਕੇ ਤੇ ਆਪਾਂ ਇਹ ਜਿਹੜੀ Skirt ਰੈਡੀ ਕਰਕੇ ਤੁਹਾਨੂੰ ਦਿਖਾਉਣੀ ਆਪਾਂ ਕਿਸ ਤਰੀਕੇ ਨਾਲ ਆਪਾਂ ਨੂੰ ਲੱਗਦੀ ਇਹ। ਤੇ ਇਹ ਆਪਾਂ ਹੁਣ ਕਰਦੇ ਹਾਂ ਤਿਆਰ।
ਹਾਂਜੀ, ਹੁਣ ਆਪਾਂ ਨੇ Skirt ਜਿਹੜੀ ਆ ਬਣ ਕੇ ਆਪਣੀ ਰੈਡੀ ਹੋ ਗਈ ਹੈ ਤੇ ਇਸ ਤਰੀਕੇ ਨਾਲ ਤੁਸੀਂ Skirt ਬਣਾ ਸਕਦੇ ਹੋ। ਹਾਂਜੀ, ਹੁਣ ਆਪਣੀ ਜਿਹੜੀ ਹੈ Skirt Suit ਰੈਡੀ ਹੋ ਗਿਆ ਤੇ ਇਹ ਆਪਾਂ ਜਿਹੜੀ ਹੈ ਸਾਰੀ ਰੈਡੀ ਕਰ ਲਈ ਹੈ। ਤੇ ਇਸ ਤਰੀਕੇ ਨਾਲ ਆਪਾਂ ਨੇ ਇਹਦੇ ਸ਼ਰਟ ਤੇ ਵੀ ਪਾਈਪਿੰਗ ਲਗਾ ਕੇ ਤੇ ਇਹ ਵਾਲੀ ਜਿਹੜੀ ਹੈਗੀ ਹੈ ਲਟਕਣ ਲਗਾ ਕੇ, ਡੋਰੀ ਲਾ ਕੇ ਲਟਕਣ ਲਗਾਏ ਹੈ ਤੇ ਇੱਦਾਂ ਆਪਾਂ ਨੇ ਸ਼ੋਰਟ ਸ਼ਰਟ ਬਣਾ ਕੇ ਤੇ ਸਾਰੀ ਆਪਣੀ ਰੈਡੀ ਹੋ ਗਈ, ਠੀਕ ਹੈ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰਨਾ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ। ਜੇ ਕੋਈ ਤੁਸੀਂ ਹੋਰ ਵੀ ਤਰ੍ਹਾਂ ਦੀ ਡਰੈਸ ਵਗੈਰਾ ਸਿੱਖਣੀ ਚਾਹੁੰਦੇ ਆ ਤੇ ਮੇਰੇ ਚੈਨਲ ਤੇ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਤੇ ਮੈਂ ਤੁਹਾਨੂੰ ਦੱਸਾਂਗੇ, ਇਹਨੂੰ ਬਣਾਉਣ ਦਾ ਤਰੀਕਾ ਦੱਸਾਂਗੇ। Thank you video ਵੇਖਣ ਲਈ।